ਇੰਸਟੀਚਿਊਟ, BR Ambedkar institute ਦੇ ਵਿੱਚ ਅੱਜ ਜੋ ਇੱਕ ਮਹੱਤਵਪੂਰਨ ਫੰਕਸ਼ਨ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਔਰ ਇਸ ਦੇ ਵਿੱਚ ਸ਼ਾਮਲ ਸਾਡੇ ਪ੍ਰਿੰਸੀਪਲ ਸੈਕਟਰੀ ਮੀਨਾ ਜੀ, ਡਾਇਰੈਕਟਰ ਜਸਪ੍ਰੀਤ ਜੀ ਔਰ ਹੋਰ ਸਾਰੇ ਹੀ ਆਫੀਸਰ ਸਾਹਿਬਾਨ, ਇੰਸਟੀਚਿਊਟ ਦੇ ਵਿੱਚ ਬਹੁਤ ਹੀ ਅਹਿਮ ਭੂਮਿਕਾ ਨਿਭਾ ਰਹੇ ਸਾਡੇ ਟੀਚਰਸ, ਇੰਸਟ੍ਰਕਟਰਸ, ਸਾਰਾ ਸਟਾਫ ਔਰ ਸਭ ਤੋਂ ਇੰਪੋਰਟੈਂਟ ਜਿਨ੍ਹਾਂ ਲਈ ਅੱਜ ਇਹ ਫੰਕਸ਼ਨ ਕੀਤਾ ਗਿਆ, ਸਾਡੇ ਉਹ ਬੱਚੇ ਜਿਹੜੇ ਕਿ ਇਸ ਅਦਾਰੇ ਨਾਲ ਜੁੜ ਕੇ ਜ਼ਿੰਦਗੀ ਦੇ ਕਿਸੇ ਅਹਿਮ ਮੁਕਾਮ ਤੱਕ ਪਹੁੰਚਣ ਵਿੱਚ ਕਾਮਯਾਬ ਹੋਏ ਔਰ ਪੁਰਾਣੇ ਸਟੂਡੈਂਟ, ਉਹਨਾਂ ਦਾ ਵੀ ਇਸ ਇੰਸਟੀਚਿਊਟ ਨਾਲ ਜੁੜੇ ਹੋਏ ਰਹਿਣ ਦਾ ਇੱਕ ਬਹੁਤ ਹੀ ਇੰਪੋਰਟੈਂਟ ਸਟੈਪ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇੱਕ ਅੰਬੇਦਕਰ ਸਾਹਿਬ ਦੀ ਸੋਚ ਹੈ ਜਿਸ ਦੇ ਸਦਕਾ ਆਪਾਂ ਸਾਰੇ ਇਸ ਮੁਕਾਮ ਤੇ ਪਹੁੰਚੇ ਹਾਂ, ਕਿਉਂਕਿ ਚੰਗੀ ਸੋਚ ਹੁੰਦੀ ਹੈ ਜਦੋਂ ਲੀਡਰਸ ਦੀ, ਸਰਕਾਰਾਂ ਦੀ ਜਾਂ ਸੋਸ਼ਲ ਰਿਫਾਰਮਰਸ ਦੀ, ਤਾਂ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਅਸੀਂ ਸੁਸਾਇਟੀ ਦੇ ਵਿੱਚ ਜਿਹੜਾ ਇੱਕ ਗੈਪ ਹੁੰਦਾ ਹੈ, ਚਾਹੇ ਉਹ ਪੈਸੇ ਦੀ ਘਾਟ ਕਰਕੇ, ਚਾਹੇ ਉਹ ਸਮਾਜ ਨੂੰ ਕਿਸੇ ਤਰ੍ਹਾਂ ਦੀਆਂ ਵੰਡੀਆਂ ਪਾ ਕੇ, ਕਾਸਟ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ, ਉਹ ਸਾਰਾ ਕੁਝ ਖਤਮ ਕਰਨ ਦੇ ਵਿੱਚ ਜਦੋਂ ਅਸੀਂ ਅੱਗੇ ਵੱਧ ਕੇ ਕੋਈ ਸਟੈਪ ਚੁੱਕਦੇ ਹਾਂ, ਤਾਂ ਉਦੋਂ ਹੀ ਅਸੀਂ ਸਮਾਜ ਨੂੰ ਕਿਸੇ ਵਧੀਆ ਮੁਕਾਮ ਵੱਲ ਲੈ ਕੇ ਜਾਣ ਵਿੱਚ ਸਫਲ ਹੁੰਦੇ ਹਾਂ। ਸੋ ਅੰਬੇਦਕਰ ਸਾਹਿਬ ਦੀ ਸੋਚ ਸੀ ਕਿ ਕੋਈ ਵੀ ਵਿਅਕਤੀ ਸਿਰਫ ਇਸੇ ਕਾਰਨ ਕਰਕੇ ਕਿ ਉਹ ਕਿਸੇ ਪਾਰਟਿਕੂਲਰ ਕਾਸਟ ਨੂੰ ਬਿਲੋਂਗ ਕਰਦਾ ਜਾਂ ਕਿਸੇ ਪਾਰਟਿਕੂਲਰ ਧਰਮ ਨੂੰ ਬਿਲੋਂਗ ਕਰਦਾ, ਜਿਸ ਨੂੰ ਸਿਰਫ ਸਮਾਜੀ ਰਵਾਇਤਾਂ ਕਰਕੇ ਪਿੱਛੇ ਕਰ ਦਿੱਤਾ ਗਿਆ ਜਾਂ ਉਹਨਾਂ ਦੇ ਕੰਮਾਂ ਨੂੰ ਕੋਈ ਬਾਕੀ ਕੰਮਾਂ ਨਾਲੋਂ ਨੀਵਾਂ ਦਰਜਾ ਦੇ ਕੇ ਪਿੱਛੇ ਕਰ ਦਿੱਤਾ ਗਿਆ, ਔਰ ਉਹ ਲੋਕ ਸਿਰਫ ਇਸੇ ਕਰਕੇ ਪਿੱਛੇ ਰਹਿ ਗਏ ਕਿ ਉਹਨਾਂ ਨਾਲ ਕੋਈ ਪਾਰਟਿਕੂਲਰ ਕਾਸਟ ਜੁੜ ਗਈ ਜਾਂ ਉਹਨਾਂ ਨਾਲ ਪੈਸੇ ਦੀ ਘਾਟ ਜੁੜ ਗਈ, ਔਰ ਸਦੀਆਂ ਤੱਕ, ਸਦੀਆਂ ਤੱਕ ਉਹ ਇਸੇ ਹੀ ਡਿਸਕ੍ਰਿਮੀਨੇਸ਼ਨ ਦਾ ਸ਼ਿਕਾਰ ਹੁੰਦੇ ਰਹੇ। ਔਰ ਸਭ ਤੋਂ ਇੰਪੋਰਟੈਂਟ ਸਟੈਪ ਸੀ ਕਿ ਉਹਨਾਂ ਲੋਕਾਂ ਨੂੰ ਅਸੀਂ ਐਜੂਕੇਸ਼ਨ ਵੱਲ ਲੈ ਕੇ ਜਾਈਏ, ਔਰ ਐਜੂਕੇਸ਼ਨ ਹੀ ਇੱਕ ਐਸਾ ਹਥਿਆਰ ਹੈ ਜਿਹੜਾ ਸਮਾਜ ਦੇ ਵਿੱਚ ਹਰੇਕ ਬੰਧਨ ਨੂੰ ਤੋੜ ਕੇ ਸਾਨੂੰ ਅੱਗੇ ਵਧਣ ਲਈ ਪ੍ਰੇਰਦਾ। ਸੋ ਜਦੋਂ ਇਸ ਇੰਸਟੀਚਿਊਟ ਦੀ ਗੱਲ ਹੋ ਰਹੀ ਸੀ, ਇਸ ਦੀਆਂ ਕਮੀਆਂ ਦੀ ਗੱਲ ਹੋ ਰਹੀ ਸੀ, ਤਾਂ ਮੈਂ ਆਪਣੀ ਕਹਾਣੀ ਵੀ ਦੱਸ ਦਿੰਦੀ ਹਾਂ, ਕਿਉਂਕਿ ਜਦੋਂ ਕੋਈ ਬੱਚਾ ਗਰੀਬੀ ਚੋਂ ਨਿਕਲ ਕੇ ਕਿਸੇ ਖਾਸ ਮੁਕਾਮ ਤੇ ਪਹੁੰਚਦਾ, ਕਿਤਾਬਾਂ ਦੇ ਜ਼ਰੀਏ, ਮਿਹਨਤ ਦੇ ਜ਼ਰੀਏ, ਤਾਂ ਮੈਨੂੰ ਲੱਗਦਾ ਕਿ ਉਹ ਸਭ ਤੋਂ ਵਧੀਆ ਇਨਸਾਨ ਹੋ ਕੇ ਉੱਭਰਦੇ ਨੇ ਸਮਾਜ ਦੇ ਵਿੱਚ, ਕਿਉਂਕਿ ਹੋਰ ਕੋਈ ਸਹਾਰਾ ਨਹੀਂ ਉਹਨਾਂ ਵੱਲ ਹੁੰਦਾ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਸਿਰਫ ਤੇ ਸਿਰਫ ਇੱਕ ਮਿਹਨਤ ਹੈ ਜਿਹੜੀ ਉਹਨਾਂ ਨੂੰ ਅੱਗੇ ਲੈ ਕੇ ਜਾਂਦੀ ਹੈ। ਔਰ ਇਨਸਾਨ ਉਹੀ ਕਾਮਯਾਬ ਹੁੰਦਾ ਜੋ ਆਪਣੀ ਮਿਹਨਤ ਦੇ ਸਿਰ ਤੇ ਅੱਗੇ ਵਧਦਾ। ਤੋ ਜਦੋਂ ਮੈਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਆਪਣਾ MBBS ਸ਼ੁਰੂ ਕੀਤੀ ਸੀ, ਔਰ ਉਸ ਕਾਲਜ ਦਾ ਵੀ ਉਦੋਂ ਇਹੀ ਹਾਲ ਸੀ ਕਿ ਸ਼ੈੱਡਾਂ ਦੇ ਵਿੱਚ ਚੱਲ ਰਿਹਾ ਸੀਗਾ, ਪ੍ਰੋਪਰ ਬਿਲਡਿੰਗ ਨਹੀਂ ਸੀ, ਔਰ ਉੱਥੇ ਸਟੂਡੈਂਟਸ ਬਹੁਤੇ ਜਿਹੜੇ ਆਉਂਦੇ ਸੀ, ਉਹ ਦੱਸਦੇ ਨਹੀਂ ਸੀ ਹੁੰਦੇ ਕਿ ਸਾਡਾ ਕਾਲਜ ਕਿਸ ਤਰ੍ਹਾਂ ਦਾ, ਇਸ ਤਰ੍ਹਾਂ ਦੀ ਜਿਵੇਂ ਆਪਾਂ ਨੂੰ ਫੀਲਿੰਗ ਆਉਂਦੀ ਹੈ ਕਿ ਸਾਡਾ ਕਾਲਜ ਵਧੀਆ ਨਹੀਂ ਹੈ। ਪਰ ਸਾਡੇ ਵਰਗੇ ਬੱਚਿਆਂ ਲਈ ਉਹ ਕਾਲਜ ਇੱਕ ਵਰਦਾਨ ਸੀ, ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਸੀ। ਔਰ ਮੈਨੂੰ ਯਾਦ ਹੈ ਕਿ ਮੈਂ ਪੂਰੀ MBBS ਦੇ ਦੌਰਾਨ ਸਾਰੀਆਂ ਕਿਤਾਬਾਂ ਲਾਇਬ੍ਰੇਰੀ ਤੋਂ ਹੀ ਲੈ ਕੇ ਪੜ੍ਹੀਆਂ ਸੀ ਔਰ ਬਹੁਤ ਘੱਟ ਖਰਚੇ ਦੇ ਵਿੱਚ ਮੈਂ ਆਪਣੀ MBBS complete ਕੀਤੀ। ਔਰ ਕਾਲਜ ਹਮੇਸ਼ਾ ਮੈਨੂੰ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਬੇਸ ਲੱਗਦਾ। ਸੋ ਤੁਹਾਨੂੰ ਵੀ ਇਸੇ ਤਰ੍ਹਾਂ ਹੀ ਲੱਗੇਗਾ ਇੰਸਟੀਚਿਊਟ ਕਿ ਉਹ ਅਦਾਰਾ ਜਿਸਨੇ ਸਾਨੂੰ ਕੋਈ ਪੈਸਿਆਂ ਦਾ ਬੋਝ ਪਾਏ ਬਿਨਾਂ ਇੱਕ ਮੁਕਾਮ ਤੱਕ ਪਹੁੰਚਾਇਆ, ਸੋ ਉਹ ਅਦਾਰਾ ਹਮੇਸ਼ਾ ਹੀ ਮੰਦਰਾਂ, ਮਸਜਿਦਾਂ ਤੇ ਗੁਰਦੁਆਰਿਆਂ ਤੋਂ ਉੱਚਾ ਸਥਾਨ ਜ਼ਿੰਦਗੀ ਦੇ ਵਿੱਚ ਰੱਖਦਾ। ਸੋ ਜਦੋਂ ਅਸੀਂ ਕਿਸੇ ਮੁਕਾਮ ਤੇ ਪਹੁੰਚਦੇ ਹਾਂ ਆਪਣੀ ਮਿਹਨਤ ਦੇ ਸਦਕਾ, ਤਾਂ ਉਹ ਸਿਰਫ ਆਪਣੇ ਪਰਿਵਾਰ ਨੂੰ ਹੀ ਸਪੋਰਟ ਨਹੀਂ ਕਰਦੇ, ਕਿਉਂਕਿ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਜਦੋਂ ਗਰੀਬੀ ਚੋਂ ਨਿਕਲ ਕੇ ਕੋਈ ਮੁਕਾਮ ਹਾਸਲ ਕਰਨਾ, ਨੌਕਰੀਆਂ ਤੇ ਪਹੁੰਚਣਾ, ਛੋਟੀਆਂ ਚਾਹੇ ਵੱਡੀਆਂ, ਤਾਂ ਇੱਕ ਪਾਸੇ ਪਿੱਛੇ ਪਰਿਵਾਰ ਪਲ ਰਹੇ ਹੁੰਦੇ ਨੇ, ਉਹਨਾਂ ਲਈ ਅਸੀਂ ਇੱਕ ਵੱਡਾ ਸਹਾਰਾ ਹੁੰਦੇ ਹਾਂ। ਪਰ ਉਸ ਤੋਂ ਅੱਗੇ ਸਾਡਾ ਯੋਗਦਾਨ ਸਮਾਜ ਦੇ ਵਿੱਚ ਵੀ ਉਨਾ ਹੀ ਵੱਡਾ ਹੋ ਜਾਂਦਾ ਹੈ, ਕਿਉਂਕਿ ਅਸੀਂ ਹੋਰ ਲੋਕਾਂ ਲਈ ਵੀ ਪ੍ਰੇਰਨਾ ਬਣਦੇ ਹਾਂ।
ਸਾਡੇ ਤੋਂ ਸਿੱਖ ਕੇ, ਜਿਵੇਂ ਤੁਹਾਡੇ ਸਟੂਡੈਂਟਸ ਬੈਠੇ ਨੇ, ਓਲਡ ਸਟੂਡੈਂਟਸ ਗਰੁੱਪ ਜਿਹੜਾ ਬਣਿਆ ਹੋਇਆ ਔਰ ਤੁਹਾਨੂੰ ਇਸ ਤਰ੍ਹਾਂ ਸਪੋਰਟ ਕਰ ਰਹੇ ਨੇ, ਤੁਹਾਡੇ ਲਈ ਬਹੁਤ ਵੱਡੀ ਪ੍ਰੇਰਣਾ ਹੈ, ਆਉਣ ਵਾਲੇ ਬੈਚਸ ਲਈ ਬਹੁਤ ਵੱਡੀ ਪ੍ਰੇਰਣਾ ਹੈ। ਸੋ ਤੁਸੀਂ ਸਿਰਫ ਆਪਣੀ ਜ਼ਿੰਦਗੀ ਨੂੰ ਹੀ ਨਹੀਂ ਸੁਧਾਰਿਆ, ਸਮਾਜ ਨੂੰ ਸੁਧਾਰਨ ਵਿੱਚ, ਸਮਾਜ ਦੇ ਉਹਨਾਂ ਵਰਗਾਂ ਨੂੰ ਅੱਗੇ ਲੈ ਕੇ ਜਾਣ ਵਿੱਚ ਵੀ ਤੁਹਾਡਾ ਇੱਕ ਮਹੱਤਵਪੂਰਨ ਰੋਲ ਰਹੇਗਾ, ਜਿਹੜੇ ਹਲੇ ਵੀ ਗਰੀਬੀ ਕਰਕੇ ਜਾਂ ਹੋਰ ਕਾਰਨਾਂ ਕਰਕੇ ਜਿਹੜੀ ਮੁੱਖ ਧਾਰਾਵਾਂ ਨੇ ਜ਼ਿੰਦਗੀ ਦੀਆਂ, ਉਹਨਾਂ ਤੋਂ ਪਛੜੇ ਹੋਏ ਨੇ। ਸੋ ਮੈਂ ਇਹੀ ਆਸ ਕਰਦੀ ਹਾਂ ਕਿ ਜਿੰਨੀ ਮਿਹਨਤ ਨਾਲ ਤੁਸੀਂ ਅੱਗੇ ਵੱਧ ਕੇ ਔਰ ਜਿੰਨੀ ਮਿਹਨਤ ਨਾਲ ਇੱਥੋਂ ਦੇ ਪ੍ਰੋਫੈਸਰਸ ਨੇ, ਇੰਸਟ੍ਰਕਟਰਸ ਨੇ ਆਪਣੀ ਇੱਕ ਵਡੇਰੀ ਜ਼ਿੰਮੇਵਾਰੀ ਸਮਝ ਕੇ ਬੱਚਿਆਂ ਨੂੰ ਅੱਗੇ ਵਧਾਇਆ, ਇਹ ਕੜੀ ਟੁੱਟੇ ਨਾ, ਇਹ ਇਸੇ ਤਰ੍ਹਾਂ ਹੀ ਚੱਲਦੀ।